ਦਿਲੋਂ ਧੰਨਵਾਦੀ ਹਾਂ ਜੀ ਇੱਕ ਹੋਰ ਸੋਹਣੇ ਜਿਹੇ ਭਰਾ ਦਾ ਕਮੈਂਟ ਕਰਨ ਵਾਲੇ ਦੇ। ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਮਿੱਤਰੋ? ਆਸਾ ਕਰਦੇ ਸਾਰੇ ਵਧੀਆ ਹੋਵੋਗੇ। ਆਪਾਂ ਕਰਨਾ ਡੇਅਰੀ ਫਾਰਮ ਓਪਨ ਤੇ ਅੱਜ ਜੀ ਆਪਣਾ ਦਿਨ ਨੰਬਰ ਸੋਲ੍ਹਵਾਂ ਤੇ ਅੱਜ ਸਾਰਿਆਂ ਤੋਂ ਪਹਿਲਾਂ ਦੁਕਾਨ ਤੇ ਪਹੁੰਚ ਕੇ ਆਪਾਂ ਕਰਦੇ ਹਾਂ ਸਾਫ਼ ਸਫਾਈ ਚੰਗੀ ਤਰ੍ਹਾਂ। ਸਾਫ਼ ਸਫਾਈ ਕਰਕੇ ਤੇ ਮੁੜ ਕੇ ਆਪਾਂ ਆਪਦੇ ਕੰਮ ਨੂੰ ਲੱਗਦੇ ਹਾਂ। ਅੱਜ ਆਪਾਂ ਕਰਨਾ ਗੇਅਰ ਬਕਸਾ ਲੈ ਕੇ ਸ਼ਟਰ ਤਿਆਰ। ਇਹ ਸ਼ਟਰ ਆਇਆ ਆਪਾਂ ਨੂੰ ਮੋਗੇ ਤੋਂ ਸਾਈ ਆਈ ਆ। ਇਹ ਸ਼ਟਰ ਜਾਣਾ ਮੋਗੇ ਤਿਆਰ ਹੋ ਗਏ, ਉੱਥੇ ਲਾਉਣ ਵੀ ਜਾਣਾ, ਤੁਹਾਨੂੰ ਨਾਲ ਦੀ ਨਾਲ ਵਿਖਾਵਾਂਗੇ ਸਾਰਾ ਕੁਝ। ਸਾਰਿਆਂ ਤੋਂ ਪਹਿਲਾਂ ਆਪਾਂ ਇਹਦੇ ਕਰੀਦੇ ਗਲਾਰੀਆਂ ਸੈਟਿੰਗ ਤੇ ਮਾਰੀ ਦੇ ਛੇਕ। ਗਲਾਰੀਆਂ ਸੈੱਟ ਕਰਕੇ ਤੇ ਮੁੜ ਕੇ ਆਪਾਂ ਲਈਦੇ ਕੁੰਡੇ ਰਗੜ ਕੇ। ਇਹ ਕੁੰਡੇ ਹੁੰਦੇ ਜਿਹੜੇ ਪਲੇਟ ਨੂੰ ਲਾਈਦੇ, ਜਿਹਨੂੰ ਲੋਕ ਲਾਕ ਲੱਗਦੇ ਜਾਂ ਜੰਦਰੇ ਲਾਈਦੇ ਆ। ਇਹ ਕੁੰਡਿਆਂ ਦੀ ਆ ਜਿਹੜੇ ਬਾਵਰੀਆਂ ਹੁੰਦੀਆਂ, ਇਹ ਰਗੜਨੀਆਂ ਹੁੰਦੀਆਂ ਤਾਂ ਕਿ ਜਦੋਂ ਖੋਲ੍ਹਣ ਵਾਲੇ ਦੇ ਹੱਥ ਤੇ ਨਾ ਵੱਜਣ ਜਾਂ ਚੁਭਣ ਨਾ, ਇੱਕ ਬੁਰੀਆਂ ਜਿਹੀਆਂ ਲੱਗਦੀਆਂ ਵੇਖਣ ਵਾਲੇ ਨੂੰ ਵੀ ਕਿ ਨਹੀਂ ਵਧੀਆ ਨਹੀਂ ਬਣਿਆ, ਹਨਾ। ਆਹ ਸਾਂਢ ਹੈਗੀ ਤਾਂ ਹੈ ਆਪਣੇ ਕੋਲ, ਪਰ ਇਹ ਜਿਹੜੀ ਆ ਅਜੇ ਕੱਲ੍ਹ ਹੀ ਫਿੱਟ ਕੀਤੀ ਸੀ ਨਵੀਂ ਤੇ ਕੱਲ੍ਹ ਹੀ ਚਲਾਉਣ ਲੱਗੇ ਤੇ ਇਹਦੀ ਮੋਟਰ ਸੜ ਗਈ ਕਰਮਾਂ ਵਾਲੀ। ਅਜੇ ਕੱਲ੍ਹ ਹੀ ਬਣਾਈ, ਕੱਲ੍ਹ ਹੀ ਚਲਾਈ ਤੇ ਕੱਲ੍ਹ ਹੀ ਮੋਟਰ ਸੜ ਗਈ। ਤੇ ਯਾਰ ਇਹ ਮੋਟਰ ਤੋਂ ਨਵੀਂ ਲਿਆ ਕੇ ਮੋਟਰ ਪਾਵਾਂਗੇ। ਫਾਦਰ ਸਾਹਿਬ ਆਂਦੇ ਨੂੰ ਪਹਿਲਾਂ ਵੀ ਇੱਕ ਦੋ ਵਾਰੀ ਬਣਵਾਈ, ਸੈੱਟ ਜੀ ਨਹੀਂ ਬੈਠੀ, ਤੇ ਅਸੀਂ ਕਿਹਾ ਚਲੋ ਨਵੀਂ ਪਾ ਦਿੰਦੇ ਹੁਣ, ਫਿਰ ਘੜੀ ਮੁੜੀ ਇਹਨਾਂ ਦੇ ਪੈਸੇ ਜੋ ਲਾਉਣੇ ਆ। ਫਿਰ ਆਪਾਂ ਲਾਗੇ ਚਾਚੇ ਨੇ ਦੁਕਾਨ ਤੋਂ ਜਾ ਕੇ ਕੁੰਡੇ ਰਗੜ ਕੇ ਲਿਆਈਦੇ। ਕੁੰਡੇ ਰਗੜ ਕੇ ਤੇ ਬਾਅਦ ਚੋਂ ਆਪਾਂ ਇਹਨਾਂ 'ਚ ਪਲੇਟ ਤਿਆਰ ਕਰਨੀ ਸ਼ੁਰੂ ਕਰ ਦਿੰਦੇ ਹਾਂ। ਆਪਾਂ ਆਪਦੀ ਤਾਂ ਪਲੇਟ ਤਿਆਰ ਕਰ ਲਈਦੀ ਆ, ਮੁੜ ਕੇ ਵਾਰੀ ਆ ਜਾਂਦੀ ਫਾਦਰ ਸਾਹਿਬ ਦੀ। ਫਾਦਰ ਸਾਹਿਬ ਹੁਣੀ ਸਾਈਡਾਂ ਤਿਆਰ ਕਰਦੇ ਆ। ਅਜੇ ਮੈਨੂੰ ਸਾਈਡਾਂ ਦੀ ਚੰਗੀ ਤਰ੍ਹਾਂ ਜਾਂਚ ਨਹੀਂ ਹੈਗੀ, ਇਸ ਕਰਕੇ ਮੈਂ ਇਹਨਾਂ ਨਾਲ ਪੰਗਾ ਲੈਂਦਾ ਹੀ ਨਹੀਂਗਾ, ਪੰਗਾ ਬਹੁਤ ਘੱਟ ਲਈਦਾ ਇਹਨਾਂ ਚੀਜ਼ਾਂ ਨਾਲ। ਬਸ ਇਹਨਾਂ ਦੇ ਵਿੱਚ ਮੁੜ ਕੇ ਆਪਣੀ ਆਉਂਦੀ ਆ ਜੀ ਗਲਾਰੀਆਂ ਦੀ ਮਿੰਤੀ ਗਿਣਤੀ। ਗਲਾਰੀਆਂ ਦੀ ਮਿੰਤੀ ਕਰਕੇ ਤੇ ਆਪਾਂ ਇਹਦੀ ਪਾਈਪਾਂ ਨੂੰ ਛੇਕ ਛੂਕ ਮਾਰ ਕੇ ਮੁੜ ਕੇ ਕਰ ਦਈਦੀ ਆ ਪਾਈਪ ਰੈਡੀ। ਜਿਹੜੀ ਪਾਈਪ ਉਹ ਰੈਡੀ ਕਰ ਦਈਦੀ ਮੁੜ ਕੇ। ਇਹ ਨਾ ਸ਼ਟਰ ਜਿਹੜਾ ਟਫ ਨਹੀਂ ਬਣਾਉਣਾ ਗੇਅਰ ਬਕਸ ਵਾਲਾ, ਬਸ ਇਹਦੀ ਜਿਹੜੀ ਇਕੱਲੀ ਪਾਈਪ ਹੈ, ਇਹੋ ਇਕੱਲੀ ਟਫ ਆ। ਤੇ ਇਹ ਜਦੋਂ ਪਾਈਪ ਤਿਆਰ ਹੋ ਜੇ, ਫਿਰ ਬਾਕੀ ਮੰਨ ਲਓ ਕਿ ਸੌ ਚੋਂ ਅੱਸੀ ਪਰਸੈਂਟ ਸ਼ਟਰ ਜਿਹੜਾ ਉਹ ਤਿਆਰ ਹੋ ਜਾਂਦਾ, ਵੀਹ ਕੁ ਪਰਸੈਂਟ ਪਿੱਛੇ ਰਹਿ ਜਾਂਦਾ। ਕੰਮ ਕਰਦੇ ਕਰਦੇ ਹੋ ਗਿਆ ਹਨੇਰਾ ਤੇ ਹੁਣ ਮਿਲਦੇ ਆ ਨੈਕਸਟ ਵਲੋਗ ਦੇ ਵਿੱਚ। Tata, bye bye, see you.